ਇਹ ਪੁਰਾਣਾ ਪਾਪੀ ਹੈ, ਇਹ ਲਿਜਾਊ ਖਿੱਚ ਕੇ।
ਫਿਰ ਮੈਨੂੰ ਸਾਨੂੰ ਤਾਂ ਆਹ ਲੱਗਦਾ ਵੀ ਆਹ ਲਿਜਾਊ ਫਿਰ।
ਅੱਛਾ, ਬਾਠ ਲੈ ਜੂ ਲੱਗਦਾ।
ਹਾਂ।
ਇਹ ਕਿਹੜਾ?
ਆਹ ਵੇ ਬੱਠਾ ਯਾਰ ਇੱਧਰ ਪੱਗ ਵਾਲਾ।
ਅੱਛਾ, ਪੱਗ ਵਾਲੇ ਨੂੰ, ਠੀਕ ਆ, ਪੱਗ ਵਾਲੇ ਨੂੰ ਜਿਤਾਉਣਾ ਵੋਟ। ਬੇਸ਼ੱਕ ਤਿੰਨ ਲੱਗੇ ਹੋਏ ਨੇ ਘਰ ਦੇ ਬਾਹਰ। ਕਾਲਾ ਢਿੱਲੋਂ ਜਿਹੜਾ ਕਾਂਗਰਸੀ।
ਕਾਲਾ ਢਿੱਲੋਂ
ਅੱਛਾ ਜੀ, ਐਂ ਲੱਗਦਾ। ਫਿਰ ਉਹਨਾਂ ਨੂੰ ਕਾਹਤੇ ਨਹੀਂ ਵੋਟ ਪਾਉਣੀ?
ਇਹ ਆਪ ਵਿੱਚ ਹੀ ਪਾਟੇ ਵੇ ਨੇ, ਵੋਟ ਕਿਹਨੂੰ? ਜਦੋਂ ਆਪ ਵਿੱਚ ਹੀ ਪਾਟ ਕੇ ਪਰਿਵਾਰ, ਵੋਟ ਕਿਹਨੂੰ ਪਾਊਗਾ? ਪਾਟ ਗਈ ਵੋਟ ਉਹਨਾਂ ਦੀ।
ਤੇ ਚਲੋ ਮੁੱਦੇ ਕੀ ਨੇ ਜਿਹੜੇ ਤੁਸੀਂ ਚਾਹੁੰਦੇ ਵੀ ਹੱਲ ਕਰਨ, ਫੇਰ ਵੋਟ ਪਾ ਦਾਂਗੇ?
ਯਾਰ ਆਪਣਾ ਕੀ ਹੱਲ ਹੈਗਾ, ਸਾਡੇ ਤਾਂ ਗੋਡਿਆਂ ਦਾ ਇਲਾਜ ਕਰਾਉਣ ਫਰੀ ਪਵਾ ਦੇਣ ਲੈ ਪੈਸੇ, ਤੜਕੇ ਵੋਟ ਪਾ ਦਾਂਗੇ ਜਿਹਨੂੰ ਕਹਿਣਗੇ।
ਇਹਨਾਂ ਗੋਡਿਆਂ ਨਾਲ ਹੀ ਜਾ ਕੇ।
ਤਿਲਕਣਬਾਜੀ ਹੈ ਇਹੀ ਤਾਂ ਅਸੀਂ ਕਹਿੰਦੇ ਵੀ ਤਿਲਕਣਬਾਜੀ ਇਹ ਸਭ ਨੂੰ ਮਨ ਚੂ ਛਿੱਕੜਾ।
ਅੱਛਾ, ਪਾਟ ਗਈਆਂ, ਇਹ ਤਾਂ ਹੋਇਆ।
ਵੋਟਾਂ ਪਾੜ ਗਈਆਂ। ਪਾੜ ਗਈਆਂ ਨਾ, ਬਸ ਫਿਰ।
ਠੀਕ ਠਾਕ ਮੈਂ ਚੱਲ ਰਿਹਾ ਹੈਗਾ ਭਾਈ ਗੁਰਦੀਪ ਬਾਠ ਦੀ ਯਾਰ ਚਾਂਸ ਆ ਪੂਰੇ। ਲੋਕਾਂ ਦਾ ਮਨ ਬਣਿਆ ਹੋਇਆ ਹੈਗਾ।
ਅੱਛਾ, ਬਣਿਆ ਹੋਇਆ,
ਬਣਿਆ ਹੋਇਆ ਲੋਕਾਂ ਦਾ ਮਨ, ਅੰਦਰੋਂ ਦੀ ਬਣਿਆ ਹੋਇਆ ਲੋਕਾਂ ਦਾ ਮਨ।
ਹਵਾ ਐਤਕੀ ਬਾਠ ਦੀ ਪੂਰੀ ਆ ਬਈ।
ਬਾਠ ਦੀ।
ਹਾਂ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਠੀਕ ਹੈ।
ਅੱਛਾ, ਕੀ ਮਾਹੌਲ ਹੈ ਬਰਨਾਲੇ ਦੀ ਸਿਆਸਤ ਦਾ ਫਿਰ ਤੁਹਾਡੇ ਇਲਾਕੇ 'ਚ ਕੌਣ ਅੱਗੇ ਚੱਲ ਰਿਹਾ?
ਅੱਗੇ ਤਾਂ ਭਾਈ ਹਜੇ ਕੋਈ ਪੱਕਾ ਪਤਾ ਨਹੀਂ ਆ।
ਹਾਂ,
ਪੱਕਾ ਪਤਾ ਨਹੀਂ ਕੋਈ ਹਜੇ, ਮੌਕਾ ਹੀ ਦੱਸੂਗਾ।
ਤਿਲਕਣਬਾਜੀ ਹਾਲੇ।
ਹਾਂ, ਨਾ, ਸਹੀ ਗੱਲ ਅਸੀਂ ਤਾਂ ਸਹੀ ਗੱਲ ਦੱਸਦੇ ਹਾਂ।
ਤਿਲਕਣਬਾਜੀ ਸਹੀ ਗੱਲ
ਠੀਕ ਹੈ।
ਹਜੇ ਪੱਕਾ ਕੋਈ ਨਹੀਂ ਕਹਿ ਸਕਦਾ ਵੀ ਫਲਾਨਾ ਮੂਹਰੇ ਜਾਊ।
ਹਾਂ, ਕਿਸੇ ਨੂੰ ਨਹੀਂ ਪਤਾ।
ਪੱਕਾ ਨਹੀਂ ਹਾਂ, ਹਜੇ ਕੋਈ ਪਤਾ।
ਅੱਛਾ, ਤੁਸੀਂ ਕੀ ਕਹਿੰਦੇ ਹੋ ਬਾਪੂ ਜੀ, ਜਿਹੜੀ ਆਮ ਆਦਮੀ ਪਾਰਟੀ ਵਾਲੇ ਕਹੀ ਜਾਂਦੇ ਅਸੀਂ ਬਾਬਾ ਜ਼ੋਰ ਲਾਇਆ, ਚੰਗੇ ਪੈਸੇ ਵੀ ਲਾਏ ਹੋਏ ਆ, ਤੇ ਬਾਕੀ ਜਿਹੜੇ ਸਿਆਸਤਦਾਨ ਆ ਉਹ ਵੀ ਜ਼ੋਰ ਲਾਈ ਜਾਂਦੇ ਆ।
ਤਾਂ ਸਾਰੇ ਲਾ
ਜ਼ੋਰ ਤਾਂ ਜ਼ੋਰ ਤਾਂ ਸਾਰੇ ਹੀ ਲਾਉਂਦੇ ਨੇ ਬੇਟਾ।
ਹਾਂਜੀ,
ਸਮਝਿਆ ਗੱਲ? ਉਹ ਕਿਹੜਾ ਹੁਣ ਜ਼ੋਰ ਤੇ ਇੱਕ ਮਸਾਲਾ, ਤੂੰ ਖੜਾ ਹੋਊਗਾ, ਤੂੰ ਵੀ ਆਪਣੀਆਂ ਤੜਾਮਾਂ ਤੋੜ ਕੇ ਖੜੇਗਾ, ਖੜੇਗਾ ਨਾ?
ਸਹੀ ਗੱਲ।
ਇਹ ਤਾਂ ਮਾਲਕ ਦਾ ਹੁਕਮ ਹੈ, ਤਿਲਕਣਬਾਜੀ ਹੈ।
ਅੱਛਾ, ਤੇ ਇਹ ਮੀਤ ਹੇਅਰ ਹੋਣਾ ਨੇ ਜਿਹੜਾ ਧਾਲੀਵਾਲ ਖੜਾ ਕੀਤਾ ਬੰਦਾ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਖੜ ਗਿਆ ਉਹਨਾਂ ਦਾ ਹੀ ਬੰਦਾ ਗੁਰਦੀਪ ਬਾਠ ਮੁੰਡਾ ਕਰਕੇ।
ਬਸ।
ਹਾਂਜੀ, ਤੇ ਕੀ ਕਹਿੰਦੇ ਹੋ, ਇਹ ਫੇ ਆਪਸ 'ਚ ਹੀ ਭਿੜ ਗਏ ਨੇ, ਕੀ ਹੋਊਗਾ?
ਆਪਸ ਵਿੱਚ
ਆਪਸ ਵਿੱਚ ਟੱਕਰ ਹੋ ਗਈ, ਟੱਕਰ ਹੋ ਗਈ ਫਿਰ।
ਅੱਛਾ,
ਮੈਨੂੰ ਤਾਂ ਸਾਨੂੰ ਤਾਂ ਆਹ ਲੱਗਦਾ ਵੀ ਆਹ ਲਿਜਾਊ ਫਿਰ।
ਅੱਛਾ, ਬਾਠ ਲੈ ਜੂ ਲੱਗਦਾ।
ਹਾਂ।
ਅੱਛਾ, ਤੁਹਾਨੂੰ ਕੀ ਲੱਗਦਾ?
ਇਹ ਇਹ ਪੁਰਾਣਾ ਪਾਪੀ ਹੈ, ਇਹ ਲਿਜਾਊ ਖਿੱਚ ਕੇ।
ਅੱਛਾ, ਲੱਗਦਾ ਹੈ?
ਲੱਗਦਾ ਹੈ ਤੈਨੂੰ ਮਸਾ ਤਿਲਕਣਬਾਜੀ ਹੈ ਇਹੀ ਤਾਂ ਅਸੀਂ ਕਹਿੰਦੇ ਵੀ ਤਿਲਕਣਬਾਜੀ ਇਹ ਸਭ ਨੂੰ ਮਨ ਚੂ ਛਿੱਕੜਾ।
ਅੱਛਾ, ਪਾਟ ਗਈਆਂ, ਇਹ ਤਾਂ ਹੋਇਆ।
ਵੋਟਾਂ ਪਾੜ ਗਈਆਂ। ਪਾੜ ਗਈਆਂ ਨਾ, ਬਸ ਫਿਰ।
ਤੇ ਇੱਕ ਬਾਪੂ ਜੀ ਕਿਹਾ ਜਾ ਰਿਹਾ ਵੀ ਇਹ ਲੱਗਦਾ ਵੀ ਇਹ ਭਗਵੰਤ ਮਾਨ ਨੇ ਆਪ ਖੜਾ ਕੀਤਾ ਬੰਦਾ ਆਪਣੇ ਬੰਦੇ ਦੇ ਖਿਲਾਫ, ਲੱਗਦਾ ਤੁਹਾਨੂੰ ਇਹ ਚੀਜ਼?
ਇਹ ਇਹ ਮੀਤ ਮੀਤ ਹੇਰ ਨੇ ਕਰਿਆ ਕਹਿੰਦੇ।
ਨਹੀਂ, ਮੀਤ ਹੇਅਰ ਨੂੰ ਮੀਤ ਹੇਅਰ ਨੇ ਆਪਣੇ ਰਿਸ਼ਤੇਦਾਰ ਨੂੰ ਖੜਾ ਕੀਤਾ ਤੇ ਇਹ ਉਸ ਦੇ ਖਿਲਾਫ ਖੜਾ ਹੋਇਆ।
ਹਾਂ, ਇਹ ਉਸ ਦੇ ਖਿਲਾਫ ਖੜਾ ਹੋਇਆ।
ਹਾਂਜੀ।
ਹਾਂ, ਇਹ ਪੁਰਾਣਾ ਬੰਦਾ ਹੈਗਾ, ਇਹ ਪੁਰਾਣਾ।
ਕਦੀ ਤੁਸੀਂ ਦੇਖਿਆ ਇੱਥੇ ਵਿਚਰਦਿਆਂ ਘੁੰਮਦੇ ਫਿਰਦੇ?
ਹੈ ਨਾ,
ਹੈਂ? ਨਹੀਂ ਦੇਖਿਆ। ਤੇ ਜਿਹੜਾ ਦੂਸਰਾ ਹੁਣ ਖੜਾ ਕੀਤਾ ਧਾਲੀਵਾਲ, ਉਹਨੂੰ ਦੇਖਿਆ ਕੋਈ ਨਹੀਂ?
ਉਹ ਵੀ ਨਹੀਂ ਦੇਖਿਆ। ਕੋਈ ਵੀ ਨਹੀਂ ਦੇਖਿਆ।
ਅੱਛਾ, ਤੇ ਫਿਰ ਕੰਮ ਕੌਣ ਆਏ ਨੇ ਜਿਹੜਾ ਤੁਸੀਂ ਚੁਣੋਗੇ ਵੀ ਇਹਨੂੰ ਵੋਟ ਪਾਉਂਦੇ ਆ?
ਸਭ ਮਿੱਠੀ ਮਾਰ ਰਹੇ ਨੇ ਬਹਾਦਰਾ, ਮਿੱਠੀ ਮਾਰ ਰਹੇ ਨੇ ਸਭ।
ਹਾਂ।
ਅੱਛਾ ਜੀ, ਸਹੀ ਗੱਲ ਆ।
ਸਹੀ ਗੱਲ ਹੈ।
ਨਹੀਂ, ਆ ਜਿੱਦਾਂ ਹੁਣ ਲਾ ਲਓ ਵੀ ਕਾਂਗਰਸ ਵਾਲਾ ਵੀ ਕਾਲਾ ਢਿੱਲੋਂ ਆ, ਫੇਰ ਭਾਜਪਾ ਵਾਲਾ ਆ, ਇਹ ਇਹ ਸਾਰੇ ਦੇਖੇ ਨਹੀਂ ਕਦੀ ਤੁਸੀਂ?
ਇਹ ਵੀ ਨਵਾਂ ਹੀ ਆਇਆ ਐਤਕੀ।
ਨਾ,
ਪਹਿਲਾਂ ਕੇਵਲ ਢਿੱਲੋਂ ਸੀ ਆਪਣੇ ਬਰਨਾਲੇ 'ਚ, ਉਹ ਹੁਣ ਬੀਜੇਪੀ ਦੇ ਨਾਲ ਗਿਆ ਤੇ ਇਹ ਨਵਾਂ ਖੜਾ ਹੋ ਗਿਆ ਉੱਧਰ।
ਹਾਂ, ਵੀ ਕੇਵਲ ਢਿੱਲੋਂ ਨੂੰ ਦੇਖਿਆ। ਹਾਂ ਹਾਂ ਹਾਂਜੀ, ਸਹੀ ਗੱਲ ਹੈ।
ਇੱਥੇ ਗੱਲ ਹੈ ਵੀ ਸਿਆਸਤ ਹੈ ਨਾ ਤਾਂ।
ਹੈ
ਇਹ ਆਪਣੀਆਂ ਰੋਟੀਆਂ ਸੇਕਦੇ ਨੇ ਫੇਰ, ਹੈਂ।
ਹਾਂ
ਆ ਸਭ ਇਹੀ ਚੱਲਦਾ ਕੰਮ।
ਪਰ ਆਮ ਆਮ ਬੰਦੇ ਦਾ ਕੀ ਫਾਇਦਾ ਜਾਂ ਨੁਕਸਾਨ ਹੈ? ਹੁਣ ਤੁਸੀਂ ਇੱਥੇ ਬੈਠੇ ਹੋ, ਮੰਨ ਲਓ ਤੁਹਾਡੇ ਤੋਂ ਇੱਥੇ ਹੱਥ ਜੋੜ ਕੇ ਸਾਰੇ ਆਉਂਦੇ ਨੇ ਭਾਈ, ਦੁਆ ਸਲਾਮ ਕਰਦੇ ਨੇ ਵੀ ਆਪਣੇ ਪੁੱਤ ਭਾਈ ਭਤੀਜੇ ਨੂੰ ਵੋਟ ਪਾਉਣੀ ਆ।
ਹਾਂ, ਠੀਕ ਹੈ।
ਤੁਸੀਂ ਵੋਟ ਪਾਉਂਦੇ ਹੋ, ਉਸ ਤੋਂ ਬਾਅਦ ਤੁਹਾਡਾ ਕੀ ਫਾਇਦਾ ਹੁੰਦਾ? ਅੱਜ ਤੱਕ ਕੋਈ ਫਾਇਦਾ ਹੋਇਆ?
ਫਾਇਦਾ ਫਾਇਦਾ ਕੀ ਕਰਨਾ ਇਹਨਾਂ ਨੇ?
ਸਾਨੂੰ ਕਿਹੜਾ ਪੁੱਛਦਾ ਹੈ?
ਮਗਰੋਂ ਨਹੀਂ ਕੋਈ ਪੁੱਛਦਾ।
ਅੱਛਾ, ਫੰਡਰ ਕੀ
ਜੇ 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 ਅਸੀਂ ਜਾ ਕੇ ਕਹੀਏ ਜੀ ਆਹ ਸਾਡਾ ਫਲਾਨਾ ਕੰਮ ਆ, ਕੋਈ ਨਾ ਕਰਾ ਦਾਂਗੇ
ਹਾਂ
ਕਰਾ ਲਾਂਗੇ, ਅੱਬਲ ਤਾਂ ਮਿਲਦਾ ਹੀ ਨਹੀਂ,
ਕੰਮ ਕੁਮ ਵਿੱਚ। ਅੱਬਲ ਤਾਂ ਪਹਿਲਾਂ ਤਾਂ ਪਹਿਲੀ ਗੱਲ ਤਾਂ ਉੱਥੇ ਸਾਨੂੰ ਜਾਣ ਹੀ ਨਹੀਂ ਦਿੰਦੇ।
ਜਾਣ ਨਹੀਂ ਦੇ ਕਹਾਂ।
ਜੇ ਕਿਤੇ ਮਾੜਾ ਮੋਟਾ ਕਿਤੇ ਮ- ਪਾਣੀ ਪਟੱਕੇ ਮਿਲ ਵੀ ਗਿਆ, ਕੋਈ ਨਾ ਤੁਹਾਡਾ ਬਾਪੂ ਕੰਮ ਹੋ ਗਿਆ ਹੋ ਗਿਆ ਕਹਿ ਕੇ ਮਗਰੋਂ ਕੌਣ ਤੂੰ ਤੂੰ ਕੌਣ ਮੈਂ ਕੌਣ।
ਹਾਂ ਅੱਛਾ, ਹੱਥ ਜੋੜ ਕੇ ਹੀ ਸਾਰ ਦਿੰਦੇ ਨੇ। ਅੱਛਾ,
ਮਿੱਠੀਆਂ ਗੋਲੀਆਂ ਨੇ ਬਹਾਦਰਾ,
ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਆ।
ਹੈ, ਅੱਛਾ,
ਮਿੱਠੀਆਂ ਗੋਲੀਆਂ ਨੇ ਇਹ। ਹਾਂ,
ਕੋਈ ਵੀ ਆ ਚਾਹੋ ਲੀਡਰ,
ਹਾਂ।
ਮਿੱਠੀਆਂ ਗੋਲੀਆਂ ਦੇ ਦਿੰਦੇ ਨੇ ਲੀਡਰ ਕੋਈ ਵੀ ਆ, ਕਹਿਣਗੇ।
ਲੀਡਰ ਕਿਸੇ ਦਾ ਮਿਲਦਾ ਨਹੀਂ ਪੱਕਾ।
ਪਰ ਆਪਾਂ ਮਿੱਠੀਆਂ ਗੋਲੀਆਂ ਲੈ ਵੀ ਤਾਂ ਲੈਨੇ ਨਾ ਉਹਨਾਂ ਤੋਂ, ਆਪਾਂ ਵੀ ਫਸ ਜਾਂਦੇ ਆ।
ਆਪਾਂ ਆਪਾਂ ਤਾਂ ਫਸਦੇ ਆਏ ਹੁਣ ਵੋਟਾਂ ਕੇ ਉਹ ਕਰਨਗੇ, ਆਏ ਕਰੋ, ਲਾ ਦਿਓ ਅੰਗੂਠਾ, ਫਲਾਨਾ ਪਾ ਦਿਓ, ਮਗਰੋਂ ਕਿਹਨੇ ਪੁੱਛਣਾ ਕਿੱਧਰ ਚਿੱਠੀ ਦਰਦ।
ਹੂੰ। ਦਾਰੂ ਦੇ ਲਾਲਚੀਆਂ ਨੂੰ ਕੀ ਕਹੋਗੇ?
ਅਸੀਂ ਨਹੀਂ ਪੀਂਦੇ ਪੂੰਦੇ, ਅਸੀਂ ਤਾਂ ਦੂਜੇ ਆ।
ਸਹੀ ਗੱਲ ਅਸੀਂ ਤਾਂ ਪੀਂਦੇ ਹੀ ਨਹੀਂ।
ਅੱਛਾ,
ਅਸੀਂ
ਨਾ ਨਾ,
ਦੂਜੇ ਕਿਹੜੇ ਹੋ?
ਤਾਂ ਦੂਏ ਲੋਕ ਸਿੱਖ ਪਾਰਟੀਆਂ ਚ ਅਸੀਂ ਨਹੀਂ,
ਸਿੱਖਾਂ ਆਰੇ ਸਾਡੇ ਤਾਂ ਗਾਤਰੇ ਪਾਏ ਵੇ ਨੇ ਆਹ ਦੇਖ।
ਅਸੀਂ ਤਾਂ ਹੋਵਾਂਗੇ।
ਅੱਛਾ ਜੀ,
ਹਾਂ
ਹਾਂ,
ਠੀਕ ਹੈ, ਬਹੁਤ ਚੰਗੀ ਗੱਲ ਹੈ, ਬਹੁਤ
ਅਸੀਂ ਨਹੀਂ
ਹਾਂ, ਅਸੀਂ ਅਸੀਂ
ਚੰਗੀ ਗੱਲ ਹੈ।
ਇਹ ਕੰਮ ਕਰਦੇ ਵੀਰ।
ਨਹੀਂ ਖਾਂਦੇ ਪੀਂਦੇ ਕੁਛ, ਅਸੀਂ ਤਾਂ ਗਾਤਰਿਆਂ ਵਾਲੇ ਆ।
ਸਹੀ ਗੱਲ ਹੈ, ਸਹੀ ਗੱਲ।
ਹਾਂ।
ਇੱਧਰ ਆਉਂਦੇ ਆ ਬਾਪੂ ਹੁਣ ਹਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਨੇ ਜੀ?
ਹਾਂਜੀ, ਵਧੀਆ।
ਅੱਛਾ, ਬਰਨਾਲੇ 'ਚ ਕੀ ਹੈ ਸਿਆਸਤ ਦਾ ਮਾਹੌਲ? ਸਾਰੇ ਬੰਨੇ ਕ- ਛਾਇਆ ਪਿਆ, ਕਹਿੰਦੇ ਵੀ ਐਤਕੀ ਬਰਨਾਲੇ ਵਿੱਚ ਕਹਿੰਦੇ ਬਾਠ ਵੀ ਜ਼ੋਰ ਲਾਈ ਜਾਂਦਾ, ਉਧਰੋਂ ਆਮ ਆਦਮੀ ਪਾਰਟੀ ਵਾਲੇ ਵੀ ਜ਼ੋਰ ਲਾਈ ਜਾਂਦੇ, ਕਾਂਗਰਸੀ ਆਪਣਾ ਢੋਲ ਵਜਾਈ ਜਾਂਦੇ ਆ।
ਹਾਂ, ਉਹ ਆ ਢੋਲ ਵੀ ਆਈ ਜਾਂਦੇ ਨੇ।
ਹਾਂ, ਤੇ ਫਿਰ ਗੱਡੀ ਕਿੱਧਰ ਨੂੰ ਜਾਂਦੀ ਲੱਗਦੀ ਆ?
ਆ ਗੱਡੀ ਆਹ ਜਿੱਤੂਗਾ।
ਇੱਧਰ ਨੂੰ ਮੈਂ ਕਹਿੰਦਾ ਕੈਮਰਾਮੈਨ ਬਾਈ ਇੱਕ ਵਾਰੀ ਦਿਖਾ ਦਿਓ ਵੀ ਬਾਠ ਵੱਲ ਨੂੰ ਸਾਰੇ ਇਸ਼ਾਰਾ ਕਰ ਰਹੇ ਨੇ, ਕਹਿੰਦੇ ਟਰੱਕ ਲੈ ਜੂ ਖਿੱਚ ਕੇ।
ਹਾਂ, ਇਹ ਤਾਂ ਜੋ ਟਰੱਕ ਤੇ ਬੈਠਾਂਗੇ,
ਟਰੱਕ ਖਿੱਚੂਗਾ ਨਹੀਂ
ਹਾਂ, ਖਿੱਚੂ?
ਬੈਠਾਂਗੇ ਟਰੱਕ ਤੇ।
ਲਾਜ਼ਮੀ, ਬਿਲਕੁਲ ਹਾਂ, ਟਰੱਕ ਖਿੱਚੂਗਾ ਜੀ, ਲਾਜ਼ਮੀ ਖਿੱਚੂਗਾ।
ਤੁਸੀਂ ਕਹਿੰਦੇ ਹੋ ਖਿੱਚੂਗਾ? ਅੱਛਾ ਜੀ, ਬੜੀ ਚੰਗੀ ਗੱਲ ਹੈ, ਦੇਖਦੇ ਹਾਂ ਕੌਣ ਬਾਜੀ ਮਾਰਦਾ। ਪਰ ਬਾਪੂ ਜੀ, ਇਹ ਦੱਸਿਓ ਵੀ ਇਹ ਤੁਸੀਂ ਕਦੀ ਸਿਆਸਤਦਾਨ ਇੱਥੇ ਉੱਦਾਂ ਆਉਂਦੇ ਦੇਖੇ ਨੇ ਬਿਨਾਂ ਵੋਟਾਂ ਤੋਂ, ਤੁਹਾਡੇ ਜਿਹੜੇ ਜਿਹੜੇ ਹੁਣ ਵੋਟਾਂ 'ਚ ਖੜੇ ਨੇ?
ਆਉਂਦੇ ਨਹੀਂ, ਆਉਂਦੇ ਨਹੀਂ, ਪੁੱਛਦੇ ਨਹੀਂ ਕਿਸੇ ਨੂੰ।
ਹਾਂ, ਅੱਛਾ,
ਨਾ
ਹੁਣ ਤੁਹਾਨੂੰ ਕੀ ਦੱਸੀਏ,
ਕਦੀ ਵੀ ਨਹੀਂ?
ਨਾ।
ਉਹ ਕਹਿੰਦੇ ਨਾ ਕਿ ਹੁਣ ਤਾਂ ਹੁਣ ਕਹਿੰਦੇ ਕਿ ਬਦਨਾਮੀ ਹੁੰਦੀ ਹੈ ਜੇ ਅਗਰ ਕਿਸੇ ਨੂੰ ਕਹੀਏ ਹੈ।
ਅੱਛਾ, ਤੁਸੀਂ ਦੱਸ ਦਿਓ ਕੀ ਕਹਿੰਦੇ ਸੀ। ਹਾਂ
ਹੁਣ ਆਪਾਂ ਹੁਣ ਕੀ ਕਹੀਏ, ਵੋਟੇ ਪਾਈ ਨਹੀਂ ਹੈ।
ਹਾਂ
ਨਹੀਂ, ਪਿਛਲੇ ਵੋਟ ਕੋ ਇੱਕ ਬੰਦੇ ਨੂੰ, ਨਾਮ ਤਾਂ ਮੈਂ ਲੈਂਦਾ ਨਹੀਂ, ਇੱਕ ਬੰਦੇ ਨੂੰ ਕਹਾ ਥੀ ਰਾਤ ਦਿਨ ਜੋਤ ਜਲਾਇਆ, ਮੱਥਾ ਟੇਕਿਆ, ਨਾਲੇ ਜਿੱਤ ਗਿਆ।
दिखा गया।
ਅੱਛਾ।
मैं कुड़ी दा नौकरी लगा दो, लवाया नहीं है।
ਹਾਂ। ਅੱਛਾ।
समझ गए? तो हम सब कुछ जानते हैं कि गलत कहना जी।
ਸਹੀ ਗੱਲ ਹੈ।
हाँ, ਜਦੋਂ मान लेंगे कि आप जिताਉਂਦੇ हैं तो कुछ तो काम करना चाहिए, तो कोई काम नहीं करते थे, बस हाँ कर लेंगे हैं, मुड़ के काम ही नहीं करते।
ਹੂੰ। ਬਸ ਜਿੱਤ ਕੇ ਫੇਰ ਉੜ ਜਾਂਦੇ ਨੇ।
बस उड़ते उड़ते हो जाते।
ਅੱਛਾ ਬਾਪੂ ਜੀ, ਬਰਨਾਲੇ 'ਚ ਮੁੱਖ ਮੰਤਰੀ ਸਾਹਿਬ ਆਏ ਸੀ ਥੋੜੇ ਦਿਨ ਪਹਿਲਾਂ, ਸੇਵਾ ਸਿੰਘ ਠੀਕਰੀ ਵਾਲਾ ਤੁਹਾਡੇ ਲਾਗੇ ਦੇ ਸ਼ਹੀਦ ਹੋਏ ਨੇ, ਉਹਨਾਂ ਦੇ ਬਾਰੇ ਇਤਿਹਾਸ ਗਲਤ ਹੀ ਦੱਸ ਗਏ ਨੇ, ਕਹਿੰਦੇ ਸੀ ਉਹਨੂੰ ਫਾਂਸੀ ਦੇ ਦਿੱਤੀ ਸੀ ਜੀ ਕੈਪਟਨ ਦੇ ਪਰਿਵਾਰ ਨੇ।
ਅੱਛਾ ਜੀ।
ਤੇ ਕੀ ਕਹੋਗੇ, ਉਹ ਤਾਂ ਜੇਲ੍ਹ ਦੇ ਅੰਦਰ ਸ਼ਹੀਦ ਹੋਏ ਸੀ ਭੁੱਖ ਹੜਤਾਲ ਕਰਕੇ, ਹੈਨਾ?
ਅਸੀਂ ਹੀਰੋ ਲਗੇ, ਉਹ ਅਸੀਂ ਹੀਰੋ ਲਗੇ।
ਤੇ ਮੁੱਖ ਮੰਤਰੀ ਸਾਹਿਬ ਕਿਹੜਾ ਨਵਾਂ ਇਤਿਹਾਸ ਸੁਣਾਈ ਜਾਂਦੇ ਫੇ?
ਇਹ ਬਸ ਆਪਦੇ ਆਪ ਸੁਣਾਉਂਦੇ ਨੇ ਵੀ ਅਸੀਂ ਜਿੱਤੇ ਹੋਵਾਂਗੇ, ਇਹਦਾ ਚੱਲਦੀ ਉਹਨਾਂ ਦੀ।
ਹਾਂ ਹਾਂ, ਐ ਚੱਲਦੀ ਹੈ ਨਾ, ਕੋਈ ਵੀ ਜਬਲੀ ਮਾਰੀ ਜਾਂਦੇ ਨੇ।
ਹਾਂ, ਆ ਆ ਬੰਦਾ ਵੀ ਆਪਣਾ
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ
ਕੀ ਮਾਹੌਲ ਹੈ ਬਰਨਾਲੇ ਦੀ ਸਿਆਸਤ ਦਾ?
ਮਾਹੌਲ, ਬਹੁਤ ਵਧੀਆ ਜੀ, ਠੀਕ ਠਾਕ ਵਧੀਆ ਚੱਲ ਰਿਹਾ ਹੈਗਾ।
ਹੈਂ,
ਬਾਈ ਗੁਰਦੀਪ ਬਾਠ ਦੀ ਯਾਰ ਚਾਂਸ ਆ ਪੂਰੇ, ਪੂਰੇ ਚਾਂਸ ਨੇਗੇ।
ਚਾਂਸ ਹੈ ਆ। ਪਹਿਲਾਂ ਦੱਸ ਦਈਏ ਵੀ ਨਾ ਤਾਂ ਕੋਈ ਪਲਾਂਟਡ ਹੈ, ਨਾ ਕੋਈ ਸਪਾਂਸਰਡ ਪ੍ਰੋਗਰਾਮ ਹੈ, ਜੋ ਕੁਝ ਲੋਕ ਦੱਸ ਰਹੇ ਨੇ ਉਹੀ ਤੁਹਾਨੂੰ ਸੁਣਾ ਰਹੇ ਆ ਜੀ।
ਪਤਾ ਗੱਲ ਕੀ ਪਤਾ ਗੱਲ ਕੀ ਆ ਬਾਈ ਯਾਰ, ਸਾਰੀਆਂ ਪਾਰਟੀਆਂ ਦੇਖ ਲਈਆਂ, ਅਕਾਲੀ ਦਲ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ।
ਬਾਈ। ਹਾਂ ਹਾਂ,
ਲੋਕਾਂ ਨੂੰ ਐ ਸੀ ਇੱਕ ਬਦਲਾਵ ਲਿਆਈਏ, ਅਸੀਂ ਝਾੜੂ ਪਾਰਟੀ ਲੈ ਕੇ ਆਏ।
ਠੀਕ ਹੈ।
ਅਸੀਂ ਖੁਦ ਝਾੜੂ ਵੋਟ ਵੋਟ ਬਹੁਤ ਸਪੋਰਟ ਕੀਤੀ ਆ ਝਾੜੂ ਦੀ ਯਾਰ, ਬਾਕੀ ਬਹੁਤ ਸਪੋਰਟ ਕੀਤੀ ਆ।
ਅੱਛਾ, ਫੇ ਹੁਣ ਕੀ ਹੋਇਆ?
ਬਾਹ ਯਾਰ ਕੋਈ ਕੀਤਾ ਤਾਂ ਹੈ ਨਹੀਂ ਕੁਛ,
ਹਾਂ,
ਅਰੇ ਹੀ ਨਹੀਂ ਕੁਛ
ਕੀਤਾ ਹੀ ਕੁਛ ਨਹੀਂਗਾ।
ਆ ਤੁਹਾਡੇ, ਅੱਛਾ ਆ ਬਾਈ, ਤੁਹਾਡੇ ਆ ਮੋਢੇ ਲੱਗਾ ਹੋਇਆ, ਇਹ ਤੇ ਲਿਖਿਆ ਹੋਇਆ ਵੀ ਸਤਵੰਜਾ ਲੱਖ ਖਰੇ ਦਿੱਤਾ ਮੁੱਖ ਮੰਤਰੀ ਸਾਹਿਬ ਨੇ।
ਕਾਣੂ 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 ਯਾਰ,
ਇਹ ਕਦੀ ਆਇਆ ਵੀ ਆ ਤੁਹਾਡੇ ਪਿੰਡ ਕੇ ਬਸ ਕੱਲਾ ਪੱਥਰ ਹੀ ਆਇਆ?
ਬਾ ਕੱਲਾ ਪੱਥਰੀ ਆਇਆ, ਕੀਤਾ ਕੁੱਤਾ ਕੁਛ ਨਹੀਂਗਾ, ਠੀਕ ਆ ਨਾ।
ਹਾਂ,
ਕੱਲਾ ਯਾਰ ਚਾਲੀ ਸਾਲ ਹੋ ਗਏ ਦੇਖਦਿਆਂ ਨੂੰ, ਕੱਲੀਆਂ ਨਾਲੀਆਂ ਗਲੀਆਂ ਤੱਕ ਸੀਮਤ ਰੱਖਿਆ ਹੋਇਆ ਗਾ, ਉਦੋਂ ਉੱਤੇ ਤਾਂ ਕੋਈ ਗੱਲ ਹੀ ਹੈ ਨਹੀਂ।
ਉਧਰ ਕਾਂਗਰਸੀ ਇਹ ਪ੍ਰਚਾਰ ਕਰੀ ਜਾਂਦੇ ਆ, ਕਹਿੰਦੇ ਸਾਨੂੰ ਜਿਤਾ ਦਿਓ।
ਹੁਣ ਬਾਈ ਸਾਰੇ ਆਉਣਗੇ, ਸਾਰੇ ਸਾਰਾ ਸਾਰੇ ਆਈ ਜਾਂਦੇ ਨੇ ਇੱਥੇ।
ਹਾਂ, ਸਵਾਗਤ ਸਾਰਿਆਂ ਦਾ ਹੀ ਆ, ਫੈਸਲਾ ਤੁਸੀਂ ਕਰਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਲੋਕਾਂ ਦਾ ਮਨ ਬਣਿਆ ਹੋਇਆ ਹੈਗਾ, ਬਣਿਆ ਹੋਇਆ ਲੋਕਾਂ ਦਾ ਮਨ, ਅੰਦਰੋਂ ਦੀ ਬਣਿਆ ਹੋਇਆ ਲੋਕਾਂ ਦਾ ਮਨ।
ਅੱਛਾ, ਬਣਿਆ ਹੋਇਆ ਮਨ ਬਣਿਆ ਹੋਇਆ। ਤੇ ਮੁੱਖ ਮੰਤਰੀ ਸਾਹਿਬ ਜਿਹੜੇ ਗੇੜੇ ਮਾਰ ਰਹੇ ਨੇ, ਉਹ ਕਦੀ ਕੁਛ ਕਹਿ ਜਾਂਦੇ ਨੇ, ਕਦੀ ਕੁਛ ਕਹਿ ਜਾਂਦੇ ਨੇ।
ਹਾਂ
ਤੇ ਮੀਤ ਹੇਅਰ ਤਾਂ ਕਹਿੰਦਾ, ਕਹਿੰਦੇ ਇਹ ਬੰਦਾ ਮੇਰਾ ਲੇਲੜੀਆਂ ਕੱਢਦਾ ਸੀ ਵੀ ਮੈਨੂੰ ਐ ਕਰ ਦਿਓ, ਮੈਨੂੰ ਓਂ ਕਰ ਦਿਓ, ਇਹ ਕੰਮ ਦਾ ਨਹੀਂਗਾ।
ਦੇਖੋ ਬਾਈ ਜੀ, ਉਹਦਾ ਉਹਨਾਂ ਦਾ ਪਾਰਟੀ ਦਾ ਮਸਲਾ ਹੈਗਾ, ਦੇਖਿਆ ਅਸੀਂ ਉਸ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਜੋ ਲੋਕਾਂ ਦੀ ਹਵਾ ਹੈਗੀ ਆ ਉਹ ਉਹਦੇ ਮੁਤਾਬਕ ਦੱਸਦੇ ਹਾਂ ਅਸੀਂ ਵੀ ਲੋਕਾਂ ਦੀ ਜਿਹੜੀ ਅੰਦਰਲੀ ਹਵਾ ਆ ਗਈ ਉਹ ਬਾਠ ਬਣੀ ਆ।
ਹਾਂ ਹਾਂ, ਬਾਠ ਬੰਨੀ ਕਿਉਂ?
ਹਾਂ ਬੰਦਾ
ਬਾਠ ਬੰਨੀ ਕਿਉਂ ਆ? ਮਤਲਬ ਕਿ ਇਹ ਕਹਿ ਲਓ ਵੀ ਤੁਹਾਡੀ ਸਿੰਪਥੀ ਹੋ ਗਈ ਉਹਨਾਂ ਨਾਲ ਜਾਂ ਫਿਰ ਕੋਈ ਹੋਰ ਚੀਜ਼?
ਨਹੀਂ, ਉਹ ਉਹੋ ਜੀ ਗੱਲ ਕੋਈ ਨਹੀਂ ਜੀ।
ਹਾਂ
ਗੱਲ ਕੀ ਆ ਨਾ, ਪਤਾ ਕੀ ਆ, ਲੋਕਾਂ ਦੇ ਵਿੱਚੋਂ ਬਸ ਹੁਣ ਇੱਕ ਆਈ ਆ ਕਿ ਮੰਡੀਆਂ ਝੋ ਝੋਨਾ ਰੋਲ ਰਿਹਾ ਲੋਕਾਂ ਦਾ ਜੀ, ਕੁਛ ਕੀਤਾ ਹੈ ਨਹੀਂ, ਢਾਈ ਸਾਲ ਤਿੰਨ ਸਾਲ ਊਂ ਲੰਘਾਤੇ ਨੇ ਗੱਲਾਂ ਗੱਲਾਂ 'ਚ ਹੀ ਜੀ, ਫਿਰ ਵੋਟਾਂ ਵੇਲੇ ਆਉਂਦੇ, ਉਦੋਂ ਬਾਅਦ ਕੋਈ ਆਉਂਦਾ ਨਹੀਂਗਾ ਜੀ।
ਹਾਂ, ਅੱਛਾ ਜੀ।
ਬਾਕੀ ਸਾਡੇ ਪਿੰਡ ਕੋਈ ਮੈਨੂੰ ਲੱਗਦਾ ਕੋਈ ਐਡਾ ਵੱਡਾ ਇਹਨਾਂ ਨੇ ਕੋਈ ਕੰਮ ਕੀਤਾ ਜੀ ਕੋਈ।
ਕੋਈ ਨਹੀਂ ਕਰਦਾ।
ਕਿੰਨੀ ਕੁ ਵੋਟ ਹੈ ਤੁਹਾਡੇ ਪਿੰਡ ਦੀ?
ਸਾਡੇ ਪਿੰਡ ਹੈਗੀ ਜੀ ਪੰਦਰਾਂ ਹਜ਼ਾਰ ਵੋਟ।
ਅੱਛਾ ਜੀ, ਵਾਹਵਾ ਵੱਡਾ ਪਿੰਡ ਹੈ।
ਹਾਂਜੀ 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 ਹੈਗੀ।
ਅੱਛਾ ਜੀ, ਹਾਂਜੀ,
ਪੁਰਾਣਾ ਭਾਈ ਵੱਧ ਹੋਊ ਇਦੋਂ ਤਾਂ, ਵੱਧ ਹੋਊ ਵੋਟ ਪੰਦਰਾਂ ਹਜ਼ਾਰ ਤੋਂ ਵੀ
ਅੱਛਾ ਜੀ, ਠੀਕ ਹੈ।
ਹਾਂ
ਵੱਧੀ ਹੈ।
ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਫਿਰ ਗੁਰਦੀਪ ਬਾਠ ਦੀ ਝੰਡੀ ਹੋਊ ਇੱਥੇ।
ਹਾਂਜੀ ਹਾਂ, ਲੋਕਾਂ ਦੇ ਦੱਸਣ ਮੁਤਾਬਕ ਆ ਜੀ ਵੀ ਲੋਕਾਂ ਦੀ ਪੂਰੀ ਸੁਭਾਵਨਾ ਹੈ ਬਾਠ ਨੂੰ ਹਾਂਜੀ।
ਹਾਂ,
ਹਾਂ, ਜਿਤਾਉਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਆ ਬਾਈ ਹੁਣੀ ਹੋਰ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਦੇ। ਬਾਈ, ਕੀ ਮਾਹੌਲ ਆ ਫੇਰ ਬਰਨਾਲੇ ਦਾ, ਤੁਹਾਡੇ ਪਿੰਡ ਦਾ? ਕੀ ਸੋਚਿਆ, ਕਿਹਨੂੰ ਜਿਤਾਉਣਾ ਐਤਕੀ?
ਐਤਕੀ ਬਈ ਕੁਛ ਕਹਿ ਨਹੀਂ ਸਕਦੇ, ਐਤਕੀ ਰਲਮਾ ਮਿਲਮਾ ਸਹਿਯੋਗ ਹੈਗਾ।
ਫੇ ਪਰ ਅੱਗੇ ਕੌਣ ਚੱਲ ਰਿਹਾ? ਕੋਈ ਹਵਾ ਤਾਂ ਪਤਾ ਹੁੰਦੀ ਨਾ ਬੰਦਿਆਂ ਨੂੰ।
ਹਵਾ ਐਤਕੀ ਬਾਠ ਦੀ ਪੂਰੀ ਆ ਬਈ।
ਬਾਠ ਦੀ?
ਹਾਂ,
ਸਾਰੇ ਪਿੰਡ ਨੇ ਖਰੇ ਫੈਸਲਾ ਕਰ ਲਿਆ, ਜਿਹਨੂੰ ਪੁੱਛਦੇ ਬਾਠ ਬਾਠ ਕਰੀ ਜਾਂਦੇ।
ਬਾਠ ਨਹੀਂ ਜਿੱਤਣਾ ਵੀਰੇ। ਹੁਣ ਪਹਿਲਾਂ ਆਪਾਂ ਤਿੰਨ ਸਾਲ ਦੇਖ ਲੈਣ ਵੋਟਾਂ ਪਾ ਕੇ, ਕੋਈ ਫਰਕ ਨਹੀਂ ਪਿਆ।
ਹਾਂ, ਅੱਛਾ,
ਆਪਣੇ ਹਸਪੀਟਲ ਬਣਨਾ ਜਿੱਥੇ ਬਣਦਾ ਬਣਦਾ ਇਹ ਇਹਨਾਂ ਨੇ ਗਵਾ ਦਿੱਤਾ
ਹਾਂ, ਕਿਹਨੇ ਗਵਾਤਾ?
ਆਪ ਪਾਰਟੀ ਨੇ।
ਅੱਛਾ,
ਕਹਿੰਦੇ ਇੱਥੇ ਉਹ ਗਰਾਊਂਡ ਬਣਾਉਣਾ ਸੀ, ਨਹੀਂ ਪੱਥਰ ਪਿਛਲੀ ਸਰਕਾਰ ਨੇ ਰੱਖਤਾ ਸੀ।
ਨੀ ਪੱਥਰ ਰੱਖਿਆ ਸੀ। ਹਾਂ
ਉਹ ਕਹਿੰਦੇ ਅਸੀਂ ਗ੍ਰਾਂਟ ਉਹ ਕਹਿੰਦੇ ਅਸੀਂ ਗ੍ਰਾਂਟ ਵੀ ਦੇ ਦਿੱਤੀ ਸੀ ਤੇ ਉਹਨਾਂ ਨੇ ਕਾਗਜ਼ ਕਾਰਵਾਈ ਵੀ ਦਿਖਾਤੀ।
ਹਾਂ ਹਾਂ,
ਇਹ ਕਹਿੰਦੇ ਅਸੀਂ ਫਿਰ ਵੀ ਨਹੀਂ ਬਣਾਉਣਾ, ਕਹਿੰਦੇ ਅਸੀਂ ਬਾਹਰ ਗਰਾਊਂਡ ਬਣਾਉਣਾ ਆਪਦਾ।
ਅੱਛਾ, ਆਮ ਆਦਮੀ ਪਾਰਟੀ ਵਾਲਿਆਂ ਨੇ ਬਣਨ ਨਹੀਂ ਦਿੱਤਾ, ਤੇ ਇਸੇ ਗੱਲ ਦੀ ਜਿੱਦ ਹੈ ਵੀ ਹੁਣ ਨਹੀਂ ਵੋਟ ਪਾਉਣੀ ਉਹਨਾਂ ਨੂੰ।
ਨਾ ਵੋਟ ਪਾਉਣ ਦਾ ਵੀ ਫਾਇਦਾ ਕੀ ਆ?
ਕਦੀ ਪਾਈ ਆ ਵੈਸੇ ਆਮ ਆਦਮੀ ਪਾਰਟੀ?
ਪਹਿਲਾਂ ਆਪਾਂ ਤਿੰਨ ਸਾਲ ਪਾਈ ਆ ਬਈ, ਦੱਬ ਕੇ ਪਾਈ ਆ, ਤਿੰਨ ਵਾਰੀ ਜਿਤਾਇਆ ਉਹਨਾਂ ਨੂੰ, ਮੀਤ ਨੂੰ ਇਕੱਲੇ ਨੂੰ।
ਅੱਛਾ, ਹੁਣ ਮੀਤ ਹੇਅਰ ਇੱਥੇ ਆਇਆ ਨਹੀਂ ਕਿਤੇ, ਤੁਹਾਨੂੰ ਕੰਮ ਨਹੀਂ ਕੀਤੇ ਉਹਨੇ ਤੁਹਾਡੇ?
ਇਹ ਬਥੇਰੇ ਵਾਰ ਕਿਹਾ, ਸਾਰੇ ਪਿੰਡ ਨੇ ਕਿਹਾ, ਕਹਿੰਦੇ ਆਪਾਂ ਤਾਂ ਗਰਾਊਂਡ ਹੀ ਬਣਾਉਣਾ।
ਹਾਂ, ਅੱਛਾ, ਗਰਾਊਂਡ ਹੀ ਬਣਾਉਣਾ ਕਹਿੰਦਾ।
ਹਾਂ,
ਉੱਦਾਂ ਪਿੰਡ ਨੂੰ ਹਸਪਤਾਲ ਦੀ ਲੋੜ ਹੈ?
ਹਸਪਤਾਲ ਦੀ ਫੁੱਲ ਲੋੜ ਆ ਵੀਰੇ, ਹਾਈਵੇ ਤੇ ਬਣਿਆ ਹੋਇਆ ਹੈਗਾ, ਮੇਨ ਜਗ੍ਹਾ ਗੀ।
ਹੂੰ, ਠੀਕ ਹੈ,
ਪੂਰੀ ਖੁੱਲੀ ਹੈ ਸਾਡੇ, ਬਣ ਜੇ ਕੋਈ ਅੰਤਰਾ ਸੁਰਗ ਦਾ ਝੂਟਾ ਹੈ।
ਹਾਂ ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਜੀ, ਸ਼ੁਕਰੀਆ।
ਹੈਂ, ਤੈਨੂੰ ਮਸਾ ਗੱਲ।
ਇੱਧਰ ਅੱਗੇ ਵੀ ਚਲੇ ਚੱਲਦੇ ਆ, ਇਦਾਂ ਹੀ ਬੈਠੇ ਸਾਰੇ ਬਜ਼ੁਰਗ, ਉੱਧਰ ਵੀ ਬਾਈ ਹੁਣੀ ਬੈਠੇ ਨੇ। ਮੈਂ ਕਹਿੰਦਾ ਕੋਈ ਨਾ ਕੋਈ ਨਾ ਉਹਨਾਂ ਦੀ ਵੀ ਸੁਣ ਲਾਂਗੇ। ਬਾਈ, ਤੁਸੀਂ ਦੱਸ ਦਿਓ ਕੀ ਮਾਹੌਲ ਹੈ ਤੁਹਾਡੇ ਇੱਥੇ ਬਰਨਾਲੇ 'ਚ ਇਲੈਕਸ਼ਨਾਂ ਦਾ, ਕੌਣ ਅੱਗੇ ਚੱਲ ਰਿਹਾ ਲੱਗਦਾ ਕੀ?
ਨਾ, ਵਧੀਆ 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 ਵਧੀਆ। ਬਸ ਸਾਰਿਆਂ ਦੀ ਚੱਲੀ ਜਾਂਦੇ ਯਾਰ।
ਨਹੀਂ, ਕੋਈ ਇੱਕ ਤਾਂ ਹੋਊਗਾ, ਐ ਦਿਲ ਦੀ ਗੱਲ ਦੱਸ ਦਿਓ ਅੱਜ।
ਨਹੀਂ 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 ਸਾਰਿਆਂ ਦੀ ਚੱਲੀ ਜਾਂਦੀ, ਸਾਰਿਆਂ ਦੀ ਇੱਕੋ ਜਿਹੀ ਹੈ ਸਾਰੇ ਕੰਮ।
ਹੈਂ, ਇੱਕੋ ਜਿਹਾ ਹੀ ਆ।
ਹਾਂ ਹਾਂ।
ਉਦਾਂ ਤੁਹਾਡੇ ਇੱਥੇ ਪਹਿਲਾਂ ਮੀਤ ਹੇਅਰ ਸੀਗਾ ਐਮਐਲਏ, ਕਿੱਦਾਂ ਕੋਈ ਕੰਮ ਕੀਤੇ ਨੇ ਉਹਨੇ?
ਨਹੀਂ ਨਹੀਂ, ਵਧੀਆ ਕੰਮ ਕਰਦੇ ਆ ਅਸੀਂ, ਵਧੀਆ ਕੰਮ।
ਹਾਂ, ਐਤਕੀ ਫਿਰ ਮੀਤ ਹੇਅਰ ਉਹਨਾਂ ਨੂੰ ਹੀ ਜਿਤਾਉਂਗੇ ਦੁਬਾਰਾ?
ਨਾ, ਬਸ ਸਾਰੇ ਜਿੱਤ ਜਾਣਗੇ।
ਨਹੀਂ, ਤੁਸੀਂ ਦੱਸਣਾ ਨਹੀਂ ਚਾਹੁੰਦੇ, ਚਲੋ ਕੋਈ ਨਾ, ਤੁਹਾਡੀ ਆਪ ਦੀ ਮਰਜ਼ੀ ਆ।
ਨਹੀਂ ਨਹੀਂ ਸਰ, ਨਹੀਂ ਨਹੀਂ, ਸਾਰੇ ਜਿੱਤ ਜਾਣਗੇ। ਹਾਂ, ਨਾ ਨਾ, ਸਾਰੇ ਜਿੱਤ ਜਾਣਗੇ।
ਠੀਕ ਹੈ ਜੀ, ਸ਼ੁਕਰੀਆ ਸ਼ੁਕਰੀਆ। ਅੱਛਾ ਜੀ, ਇਹ ਨਹੀਂ ਤੁਸੀਂ ਕਹਿੰਦੇ, ਕਹੋ ਨਾ ਇਹ ਜੋ ਕਹਿਣਾ ਚਾਹੁੰਦੇ।
ਵੀ ਇਸ ਦਾ ਇਹ ਕੂੜੇ ਬਾਰੇ ਕਹਿਣਾ ਵੀ ਇਹ ਕੂੜਾ ਚੱਕਿਆ ਜਾਵੇ ਬਸ ਇੱਥੋਂ, ਬਹੁਤ ਪਰੇਸ਼ਾਨ ਆ।
ਠੀਕ ਹੈ ਜੀ, ਆਹ ਦਿਖਾ ਦਿਓ ਬਾਈ, ਸ਼ਾਇਦ ਕੂੜਾ ਚੱਕਿਆ ਜਾਵੇ ਇਸ ਤਸਵੀਰ ਦਾ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੁਰੇ ਹਾਲ ਨੇ, ਤੇ ਇੱਧਰ ਝੰਡੇ ਲੈ ਕੇ ਪਾਰਟੀਆਂ ਦੇ ਪ੍ਰਚਾਰ ਵੀ ਹੋ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਧਰ ਬੀਬੀਆਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਲੈਂਦੇ। ਬੀਬੀ ਜੀ, ਕੌਣ ਜਿੱਤੂ, ਕੀ ਲੱਗਦਾ ਤੁਹਾਨੂੰ? ਫੋਟੋਆਂ ਤਾਂ ਸਾਰਿਆਂ ਦੀਆਂ ਲੱਗੀਆਂ ਆ ਵੈਸੇ, ਕੌਣ ਜਿੱਤੂ, ਕੌਣ ਲੱਗਦਾ ਐਤਕੀ ਮਾਹੌਲ ਹੈ?
ਕਿਵੇਂ? ਮੈਨੂੰ ਕੀ ਪਤਾ, ਮੈਨੂੰ ਕੀ ਪਤਾ ਹੁਣ।
ਪਤਾ ਨਹੀਂ।
ਨਾ।
ਕਿਹਨੂੰ ਵੋਟ ਪਾਉਣੀ ਤੁਸੀਂ, ਕੀ ਸੋਚਿਆ ਕਿਹਨੂੰ ਪਾਉਂਗੇ?
ਪਾ ਦਾਂਗੇ ਜਿਹਨੂੰ ਵੋਟਾਂ ਅਹ, ਸਾਡੇ ਦੋ ਨੇ।
ਹੈਂ, ਅੱਛਾ, ਕਿਹਨੂੰ ਪਾਉਂਗੇ?
ਪਾ ਦਾਂਗੇ, ਪੰਜੇ ਨੂੰ ਪਾ ਦਾਂਗੇ ਚੱਲ।
ਅੱਛਾ, ਨਹੀਂ ਮੇਰੇ ਕਹੇ ਨਹੀਂ ਪਾਉਣੀਆਂ, ਤੁਸੀਂ ਆਪਣੇ ਲਈ ਪਾਉਣੀਆਂ।
ਅਸੀਂ ਆਪਦਾ ਮਾਣ ਆ ਤੁਹਾਡਾ, ਤੁਹਾਡੀਆਂ ਵੋਟਾਂ ਨੇ, ਤੁਹਾਡਾ ਮਾਣ ਆ।
ਹਾਂ, ਆਹ ਲਓ ਜੀ, ਪੰਜੇ ਵਾਲੇ ਵੀ ਪ੍ਰਚਾਰ ਕਰਦੇ ਆ ਗਏ ਨੇ।
ਆ ਲਓ ਜੀ।
ਹਾਂਜੀ, ਇਹ ਪੰਜੇ ਦਾ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਕੀ ਬਣੂ ਫੇਰ ਐਤਕੀ?
ਹਾਂਜੀ ਹਾਂਜੀ ਹਾਂਜੀ। ਬਣੂਗੀ ਜੀ, ਅਸੀਂ ਆਵਾਂਗੇ ਪਹਿਲੇ ਨੰਬਰ ਤੇ।
ਅੱਛਾ
ਹਾਂ, ਜਿੱਤੂਗਾ ਸਾਡਾ ਛੋਟਾ ਵੀਰ।
ਅੱਛਾ ਜੀ, ਠੀਕ ਹੈ ਜੀ, ਪ੍ਰਚਾਰ ਜੋਰਾਂ ਤੇ ਚੱਲ ਰਿਹਾ।
ਹਾਂ ਹਾਂ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਲੀਡ ਤੇ।
ਅੱਛਾ ਜੀ, ਬਹੁਤ ਜ਼ਿਆਦਾ ਲੀਡ ਤੇ, ਠੀਕ ਹੈ ਜੀ।
ਹਾਂ, ਇੱਕ ਨੰਬਰ ਆਊ, ਇੱਕ ਨੰਬਰ ਤੇ।
ਦੂਜੇ ਤੇ ਕੌਣ ਆਊ?
ਪਤਾ ਨਹੀਂ ਸਾਨੂੰ ਤਾਂ ਆਵੇ ਕੋਈ ਨਾ ਆਵੇ, ਸਾਨੂੰ ਤਾਂ ਸਾਡੇ ਤੇ ਕਾ ਮਤਲਬ।
ਅੱਛਾ ਜੀ, ਠੀਕ ਹੈ ਜੀ, ਸ਼ੁਕਰੀਆ।
ਸਾਡਾ ਤਨੋਂ ਮਨੋਂ ਜ਼ੋਰ ਸਾਡੇ ਛੋਟੇ ਭਰਾ ਤੇ ਲੱਗਿਆ ਹੋਇਆ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਜੀ। ਸੋ ਤੁਸੀਂ ਕਿਹਨੂੰ ਜਿਤਾਉਂਗੇ ਜੀ?
ਅਸੀਂ ਇਹਨੂੰ ਜਿਤਾਵਾਂਗੇ ਜੀ।
ਆ ਕਿਹੜਾ ਦੋ ਆ ਇੱਥੇ?
ਉਹ ਪਰਲੇ ਪਾਸੇ ਆ ਜਿਹੜਾ ਜੀ,
ਆ ਉਰਲੇ ਵਾਲੇ ਨੂੰ ਨਹੀਂ?
ਪਰਲੇ ਵਾਲੇ ਨੂੰ।
ਆ ਉਰਲੇ ਵਾਲੇ ਨੂੰ ਨਹੀਂ, ਟਰੱਕ ਵਾਲੇ ਨੂੰ? ਇਹ ਕਿਹੜਾ?
ਆਹ ਬੈਠਾ ਯਾਰ ਇੱਧਰ ਪੱਗ ਵਾਲਾ।
ਅੱਛਾ, ਪੱਗ ਵਾਲੇ ਨੂੰ, ਠੀਕ ਆ, ਪੱਗ ਵਾਲੇ ਨੂੰ ਜਿਤਾਉਣਾ ਵੋਟ। ਬੇਸ਼ੱਕ ਤਿੰਨ ਲੱਗੇ ਹੋਏ ਨੇ ਘਰ ਦੇ ਬਾਹਰ। ਸੋ ਦੇਖ ਸਕਦੇ ਹੋ, ਹਾਂਜੀ, ਸੋ ਦੇਖ ਸਕਦੇ ਹੋ ਕਿ ਪ੍ਰਚਾਰ ਵੀ ਜ਼ੋਰਾਂ ਤੇ ਚੱਲ ਰਿਹਾ। ਮੈਂ ਚਾਹੂੰਗਾ ਕਿ ਇੱਕ ਇੱਧਰ ਵੀ ਤਸਵੀਰ ਦਿਖਾ ਹੀ ਦਿੱਤੀ ਜਾਵੇ। ਇੱਕ ਸਾਥ ਹੋਰ ਹੈ ਇੱਥੇ, ਬਾਈ ਹੁਣੀ ਮੌਜੂਦ ਨੇ। ਬਾਈ, ਕੀ ਮਾਹੌਲ ਆ ਬਰਨਾਲੇ ਦੀ ਸਿਆਸਤ ਦਾ?
ਬਰਨਾਲਾ ਸਾਰਾ ਇੱਕੋ ਹੀ ਯਾਰ।
ਹਾਂ, ਇੱਕ ਇੱਕੋ ਜਿਹਾ ਤਾਂ ਹੈ, ਇੱਕ ਇੱਕ ਨੰਬਰ ਤੇ ਕੌਣ ਆਊਗਾ?
ਇੱਕੋ ਜਿਹੇ ਨੇ ਸਾਰੇ। ਇੱਥੇ ਕਿਹੜੇ ਕਿਹੜੇ ਦੇਖੇ ਚੱਲੀਏ?
ਹਾਂ,
ਇੱਕ ਨੰਬਰ ਦਾ ਚਾਂਸ ਇਹਦੇ ਲੱਗਦੇ ਨੇ ਨਿੱਕੇ ਢਿੱਲੋਂ ਦੇ।
ਢਿੱਲੋਂ, ਕਾਲਾ ਢਿੱਲੋਂ ਜਿਹੜਾ ਕਾਂਗਰਸੀ।
ਕਾਲਾ ਢਿੱਲੋਂ ਦੇ।
ਅੱਛਾ ਜੀ, ਐਂ ਲੱਗਦਾ।
ਲੱਗਦਾ।
ਠੀਕ ਹੈ। ਤੇ ਇਹ ਜਿਹੜੇ ਫੇ ਆਮ ਆਦਮੀ ਪਾਰਟੀ ਵਾਲੇ ਬੜੇ ਘੋੜੇ ਦੜਾ ਰਹੇ ਨੇ, ਰੋਜ਼ ਰੈਲੀਆਂ ਹੁੰਦੀਆਂ ਨੇ ਤੇ ਹਾਂ,
ਇਹ ਵੀ ਵਿੱਚ ਫਿਰਦੇ ਨੇ ਭੱਜੇ ਸਾਰੇ, ਸ- ਸਾਰੇ ਸਾਰੇ ਫਿਰਦੇ ਨੇ ਇੱਕੋ ਯਾਰ।
ਵਿੱਚ ਹੀ ਪਾਟ ਗਏ ਜੀ ਇਹਨਾਂ ਨੇ ਕੀ
ਅੱਛਾ,
ਹੁਣ ਭਾਈ ਚਾਰ ਪੰਜ ਨੇ ਪਾਰਟੀਆਂ,
ਕਰਨਾ।
ਹਾਂ,
ਚਾਰਾਂ ਮਾਰ ਹੱਕਣਾ ਤੁਰਨਾ ਪੈਂਦਾ ਕੀ।
ਅੱਛਾ, ਚਲੋ ਭਾਈਚਾਰਾ ਤਾਂ ਬਣਾ ਕੇ ਰੱਖਣਾ ਚਾਹੀਦਾ, ਉਹ ਤਾਂ ਅਸੀਂ ਕਹਿੰਦੇ ਆ, ਚੰਗੀ ਗੱਲ ਹੈ। ਆ ਗੁਰਦੀਪ ਬਾਠ ਜਿਹੜਾ ਟਰੱਕ ਵਾਲਾ ਹੈ, ਇਹਨੇ ਕਹਿੰਦੇ ਬਗਾਵਤ ਕੀਤੀ ਹੈ।
ਇਹ ਵੀ ਵਧੀਆ ਲਿਜਾਊ ਇੱਥੇ, ਵਧੀਆ ਚਾਂਸ ਨੇ ਇਹਦੇ ਵੀ।
ਹਾਂ ਹਾਂ, ਇਹ ਵੀ ਨਹੀਂ ਜਾ ਸਕਦਾ, ਵਧੀਆ ਵੋਟ ਲਈ ਜਾਊਗਾ।
ਵੋਟ ਲਿਜਾਊ ਵੀ ਵਧੀਆ, ਹਾਂ ਲਿਜਾਊ ਹਾਂ।
ਠੀਕ ਹੈ ਜੀ, ਠੀਕ ਹੈ। ਬਾਪੂ ਜੀ, ਤੁਸੀਂ ਕੀ ਕਹਿੰਦੇ ਹੋ? ਕਹਿੰਦੇ ਵਧੀਆ ਉਹ ਇਹ ਕਾਂਗਰਸੀ ਜਿੱਤਦੇ ਲੱਗਦੇ ਆ।
ਹਾਂ ਜੀ, ਲੱਗਦੇ ਆ ਕਾਲਾ ਢਿੱਲੋਂ।
ਹਾਂ, ਕਾਲਾ ਢਿੱਲੋਂ ਲੱਗਦਾ।
ਹਾਂ, ਲੱਗਦੇ ਜੀ।
ਹਜੇ ਤੁਹਾਡੇ ਪਿੰਡ 'ਚ ਹੀ ਪ੍ਰਚਾਰ ਕਰ ਰਹੇ ਨੇ ਸ਼ਾਇਦ।
ਹਾਂ, ਕਰਦੇ ਹੋਣਗੇ ਜੀ, ਇੱਧਰ ਤਾਂ ਆਏ ਨਹੀਂ ਹੈ।
ਹਾਂ, ਅੱਛਾ ਜੀ।
ਹੂੰ।
ਤੇ ਕਾ- ਆ- ਆਮ ਆਦਮੀ ਪਾਰਟੀ ਨੇ ਕੋਈ ਪਿਛਲੇ ਢਾਈ ਤਿੰਨ ਸਾਲਾਂ 'ਚ ਕੰਮ ਕੀਤਾ ਤੁਹਾਡੇ ਇੱਧਰ ਇਲਾਕੇ 'ਚ?
ਕੰਮ ਬਹੁਤ ਕਰਿਆ ਜੀ ਇਹਨਾਂ ਨੇ।
ਕੀ ਕੀ ਕੀਤਾ ਹੈ?
ਕੰਮ ਇਹਨਾਂ ਨੇ ਵਿਕਾਸ ਕਰਿਆ ਗਾ, ਬਹੁਤ ਕਰਿਆ ਗਾ।
ਅੱਛਾ ਜੀ, ਫਿਰ ਉਹਨਾਂ ਨੂੰ ਕਾਹਤੇ ਨਹੀਂ ਵੋਟ ਪਾਉਣੀ?
ਹਾਂ, ਇਹ ਆਪ ਵਿੱਚ ਹੀ ਪਾਟੇ ਵੇ ਨੇ, ਵੋਟ ਕਿਹਨੂੰ ਪ- ਜਦੋਂ ਆਪ ਵਿੱਚ ਹੀ ਪਾਟ ਕੇ ਪਰਿਵਾਰ, ਵੋਟ ਕਿਹਨੂੰ ਪਾਊਗਾ?
ਹਾਂ,
ਪਾਟ ਗਈ ਵੋਟ ਉਹਨਾਂ ਦੀ।
ਸਹੀ ਗੱਲ ਹੈ। ਇੱਕ ਪਾਸੇ ਧਾਲੀਵਾਲ ਖੜਾ ਕਰਤਾ ਪਾਰਟੀ ਨੇ ਤੇ ਬਾਠ ਕਰ ਗਿਆ ਬਗਾਵਤ, ਉਹ ਕਹਿੰਦਾ ਮੈਂ ਅਲੱਗ ਲੜੂ।
ਹਾਂ ਹਾਂ, ਫਿਰ ਜਦੋਂ ਆਪ ਘਰ 'ਚ ਹੀ ਪਾਟ ਕੇ ਦੂਜਾ ਕਿਵੇਂ ਬਣ?
ਹਾਂ, ਗੱਲ ਬਿਲਕੁਲ ਜਾਇਜ਼ ਕੀਤੀ ਹੈ ਬਜ਼ੁਰਗਾਂ ਨੇ, ਬਹੁਤ ਚੰਗੀ ਗੱਲ ਹੈ।
ਠੀਕ ਆ ਜੀ।
ਬਜ਼ੁਰਗੋ, ਤੁਸੀਂ ਕੀ ਕਹਿੰਦੇ ਹੋ ਫਿਰ, ਕੀ ਬਣੂ ਮਾਹੌਲ ਐਤਕੀ ਬਰਨਾਲੇ ਦਾ?
ਸਾਨੂੰ ਤਾਂ ਪਤਾ ਨਹੀਂ, ਆਪਾਂ ਤਾਂ ਇਸ ਗੱਲ ਤੇ ਹੈ ਨਹੀਂ, ਵੋਟ ਜਿਹਨੂੰ ਪਾਉਣੀ ਆ ਪਾ ਦਿਆਂਗੇ।
ਅੱਛਾ, ਦੱਸਣਾ ਨਹੀਂ ਪਰ ਜਿਹਨੂੰ ਪਾਉਣੀ ਪਾ ਦੇਣੀ, ਬਾਕੀ ਭਾਈਚਾਰਾ ਕਾਇਮ ਰੱਖਣਾ।
ਹਾਂ।
ਚਲੋ ਬਹੁਤ ਚੰਗੀ ਗੱਲ ਹੈ। ਬਜ਼ੁਰਗੋ, ਤੁਸੀਂ ਕੀ ਕਹਿੰਦੇ ਹੋ ਜੀ?
ਮੈਂ ਤਾਂ ਭਰਾਵਾ ਕੁਛ ਨਹੀਂ ਕਹਿਣਾ ਚਾਹੁੰਦਾ, ਮੇਰੇ ਤਾਂ ਲੰਚ ਮੈਂ ਤਾਂ ਅੱਜ ਇੱਥੇ ਆ, ਨਾ ਹੀ ਮੈਨੂੰ ਪਤਾ ਵੀ ਕੌਣ ਜਿੱਤਦਾ ਕੌਣ ਹਾਰਦਾ।
ਅੱਛਾ ਜੀ, ਠੀਕ ਹੈ ਜੀ।
ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ ਫਾਇਦਾ ਹੈ।
ਅੱਖਾਂ ਠੀਕ ਨੇ ਉਦਾਂ ਹੁਣ?
ਹਾਂ, ਅੱਖਾਂ ਠੀਕ ਨੇ।
ਬਹੁਤ ਬਹੁਤ ਸ਼ੁਕਰੀਆ। ਬਹੁਤ ਬਾਈ, ਤੁਸੀਂ ਕੀ ਕਹਿੰਦੇ ਹੋ, ਕੀ ਲੱਗਦਾ?
ਨਾ ਜੀ, ਮੈਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ।
ਨਹੀਂ ਉਦਾਂ ਚਲੋ ਨਹੀਂ ਪੁੱਛਦਾ ਵੀ ਕੌਣ ਕਿਹਨੂੰ ਵੋਟ ਪਾਉਂਗੇ ਕਿੱਦਾਂ, ਪਰ ਕੀ ਮਾਹੌਲ ਕੀ ਆ ਬਰਨਾਲੇ ਦਾ?
ਸਾਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਰਾ।
ਹੈਂ,
ਹਾਂ, ਵੀ ਸਾਰਿਆਂ ਨੂੰ ਇੱਕੋ ਜਿਹੀ ਵੋਟ ਪਾਊ, ਦੇਖੋ ਜਿੱਤ ਹਾਰ ਕਿਸੇ ਦੀ ਕਰਮਾਂ ਦੀ ਆ।
ਹਾਂ, ਉਹਦਾ ਜਿਹੜਾ ਅ, ਦੌੜ ਧੂੜ ਲੱਗੀ ਫਿਰ ਬੜੀ ਫਿਰਦੀ ਆ ਵੀ ਸਾਰੇ ਆਪਣਾ ਆਪਣਾ ਜ਼ੋਰ ਲਾ ਰਹੇ ਨੇ, ਕੀ ਲੱਗਦਾ ਮੁੱਦਿਆਂ ਦੀ ਗੱਲ ਹੋ ਰਹੀ ਆ ਵੀ ਬਰਨਾਲੇ ਨੂੰ ਚਾਹੀਦਾ ਕੀ ਆ ਅਸਲ 'ਚ, ਇਹਦੀ ਗੱਲ ਕੋਈ ਕਰ ਰਿਹਾ?
ਹਾਂ, ਵੀ ਗੱਲ ਸੁਣ ਲਓ। ਭਰਾਵਾ, ਜ਼ਿਮੀਂਦਾਰ ਦਾ ਤੰਗ ਕਰੀ ਜਾਂਦੇ ਨੇ, ਮੰਨ ਲਾ ਵੀ ਕੋਈ ਜੀਰੀਆਂ ਨੀ ਤੁਲਦੇ, ਜ਼ਿਮੀਂਦਾਰ ਕਿਹਦੇ ਮਾ ਤੁਰਨਾ?
ਹੁਣ ਮੰਡੀ ਜੀਰੀਆਂ ਪਈਆਂ ਨੇ, ਧੱਕਾਸ਼ਾਹੀ ਕਰੀ ਜਾਂਦੇ ਨੇ।
ਹਾਂਜੀ। ਹਾਂ
ਕਿਤੇ ਕਹਿੰਦਾ ਵੀ ਬਾਈ ਬਾਊਚਰ ਆ ਗਿਆ, ਤੇਈ ਬਾਊਚਰ ਆ ਗਿਆ।
ਹਾਂ,
ਮੰਡੀਆਂ ਨੂੰ ਜ਼ਿਮੀਂਦਾਰ ਰੂਲੀਆਂ ਵੋਟ ਕਿਹਨੂੰ ਪਾਉਣਗੇ ਜ਼ਿਮੀਂਦਾਰ?
ਸਹੀ ਗੱਲ ਹੈ,
ਦੱਸੋ ਹੁਣ ਵੋਟ ਪਾਈਏ ਕਿ ਵੀ ਯਾਰ ਜੀਰੀਆਂ ਤੋਲੀਏ?
ਸਹੀ ਗੱਲ ਹੈ। ਜੀਰੇ ਦੀ ਰਾਖੀ ਬੈਠੇ ਹੋਏ ਨੇ ਸਾਰੇ।
ਹਾਂ, ਮੰਡੀ 'ਚ ਬੈਠਾ ਮਹੀਨਾ ਮਹੀਨਾ ਹੋ ਗਿਆ ਲੋਕਾਂ ਨੂੰ ਸਾਰੇ।
ਹਾਂ, ਬਰਨਾਲੇ ਵਾਲੀ ਚੋਂ ਤਾਂ ਕਹਿੰਦੇ ਚੋਰੀ ਬੋਈ ਬਹੁਤ ਹੋਈ ਜਾਂਦਾ।
ਅੱਛਾ, ਬਥੇਰੀ ਹੋਈ ਨੇ ਵੀਰੇ, ਥਾਂ ਥਾਂ ਹੀ ਚੋਰੀਆਂ ਹੋਈਆਂ ਨੇ।
ਅੱਛਾ ਜੀ, ਔਖਾ ਹੋਇਆ ਪਿਆ।
ਹਾਂ, ਔਰ ਔਖਾ ਵਾ ਬਾਈ।
ਕੀ ਲੱਗਦਾ ਬਜ਼ੁਰਗੋ, ਗੱਲ ਹੋ ਰਹੀ ਆ ਮੁੱਦਿਆਂ ਦੀ ਜੋ ਜੋ ਬਰਨਾਲੇ ਨੂੰ ਚਾਹੀਦਾ ਤੁਹਾਡੇ?
ਮੈਨੂੰ ਤਾਂ ਆਉਂਦਾ ਨਹੀਂ ਕੁਝ ਬੋਲਣਾ।
ਅੱਛਾ, ਉਹਦਾ ਵੋਟ ਤਾਂ ਪਾਉਂਗੇ, ਵੋਟ ਪਾਉਣੀ ਆਉਂਦੀ ਆ।
ਵੋਟ ਤਾਂ ਪਾਵਾਂਗੇ,
ਅੱਛਾ, ਕਿਹਨੂੰ ਪਾਉਣ ਦਾ ਇਰਾਦਾ?
ਵੋਟ ਪਾਵਾਂਗੇ ਕਾਲੇ ਢਿੱਲੋਂ ਨੂੰ।
ਕਾਲੀ ਢਿੱਲੋਂ। ਅੱਛਾ ਜੀ, ਠੀਕ ਹੈ, ਕਾਂਗਰਸ ਦੀ ਝੰਡੀ ਲੱਗ ਰਹੀ ਹੈ। ਤੁਸੀਂ ਕੀ ਕਹੋਗੇ ਜਨਾਬ?
ਹਾਂਜੀ, ਆਪਾਂ ਤਾਂ ਕੁਛ ਨਹੀਂ, ਆਪਾਂ ਨੂੰ ਭਾਈ ਇਹਨੂੰ ਬਿੱਲ ਬੋਲਣਾ ਨਹੀਂ, ਆਪਾਂ ਨੂੰ ਨਹੀਂ ਹਿਸਾਬ ਹੈਗਾ।
ਅੱਛਾ, ਉਹਨੇ ਉਹਦਾ ਮੁੱਦਾ ਮੱਦਾ ਕੋਈ ਤੁਹਾਡਾ ਕੋਈ ਪਿੰਡ ਦੀ ਸਮੱਸਿਆ?
ਨਾ, ਪਿੰਡ ਦੀ ਸਮੱਸਿਆ ਵਧੀਆ ਬਸ।
ਕੀ ਲੱਗਦਾ ਮਾਹੌਲ ਤੁਹਾਨੂੰ ਫਿਰ ਬਰਨਾਲੇ ਦਾ?
ਬਰਨਾਲੇ ਦਾ ਨੂੰ ਕੀ ਪਤਾ ਆਪਾਂ ਨੂੰ ਮਾਹੌਲ ਮੂਲ ਦਾ ਯਾਰ, ਅਸੀਂ ਤਾਂ ਦਿਹਾੜੀ ਵਾਲੇ ਬੰਦੇ ਹੱਥ ਨੇ ਘਰੇ ਵੜਨੇ ਲਾ ਕੇ ਪੂਆ ਮੁੜੇ ਆਉਣੇਗੇ ਬਸ।
ਹਾਂ, ਅੱਛਾ, ਪਊਏ ਤੱਕ ਹੀ ਕੰਮ ਆ।
ਬਸ ਬਸ।
ਤੇ ਫੇਰ ਦਾਰੂ ਦੂਰੂ ਚੱਲੂ ਲੱਗਦਾ ਫਿਰ ਵੋਟਾਂ 'ਚ?
ਅਸੀਂ ਨਾ ਤਾਂ ਪੀਣੀ ਆ ਕਿਸੇ ਦੀ, ਨਾ ਪੀਤੀ ਆ ਬਸ।
ਹੂੰ, ਅੱਛਾ ਜੀ। ਉਦਾਂ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਏਰੀਏ ਦੇ, ਤੁਹਾਡੇ ਪਿੰਡ ਦੇ ਚਲੋ ਮੁੱਦੇ ਕੀ ਨੇ ਜਿਹੜੇ ਤੁਸੀਂ ਚਾਹੁੰਦੇ ਵੀ ਹੱਲ ਕਰਨ, ਫੇਰ ਵੋਟ ਪਾ ਦਾਂਗੇ?
ਯਾਰ ਆਪਣਾ ਕੀ ਹੱਲ ਹੈਗਾ, ਸਾਡੇ ਤਾਂ ਗੋਡਿਆਂ ਦਾ ਇਲਾਜ ਕਰਾਉਣ ਫਿਰ ਹੀ ਪਵਾ ਦੇਣਾ ਪੈਸੇ, ਤੜਕੇ ਪਾ ਵੋਟ ਪਾ ਦਾਂਗੇ ਜਿਹਨੂੰ ਕਹਿਣਗੇ।
ਇਹਨਾਂ ਗੋਡਿਆਂ ਨਾਲ ਹੀ ਜਾ ਕੇ ਫਿਰ।
ਹਾਂ ਬਸ।
ਅੱਛਾ, ਸਮੱਸਿਆ ਇਹ ਆ,
ਕਾਰਡ ਮੋਦੀ ਬੰਦ ਕਰੀ ਬੈਠਾ।
ਇਹ ਤਾਂ ਕਾਰਡ ਬੰਦ ਕਰਤਾ, ਇਹ ਤਾਂ ਫੇਰ ਮੋਦੀ ਨਾਲ ਫੇਰ ਰੜਕ ਕੱਢੂਗੇ ਐਤਕੀ ਲੱਗਦਾ।
ਯਾਰ ਰੜਕ ਗੱਡੀ ਵੈਸੇ ਸੰਸਾਰ ਸਾਰੇ ਮਰੀਜ਼ ਹੀ ਅਸੀਂ ਜਿੰਨੇ ਹੈਗੇ ਆ, ਪੰਜ ਚਾਰ ਹੋਰ ਲੱਦ ਲਿਆਉਂਦੇ ਰੇੜੀ।
ਹਾਂ, ਆ ਜਿਹੜੇ ਆਯੁਸ਼ਮਾਨ ਕਾਰਡ ਸੀ ਉਹਦੀ ਗੱਲ ਕਰਦੇ, ਇਲਾਜ ਨਹੀਂ ਹੋਇਆ ਉਹਦੇ ਤੇ?
ਤੂੰ ਗੱਲ ਤਾਂ ਸੁਣਾ, ਇੱਥੇ ਬਥੇਰੇ ਬੈਠੇ ਰੇੜੀ ਹੋਰ ਭਰ ਲੈਣੇ ਮਰੀਜ਼ਾਂ ਦੇ, ਤੂੰ ਗੱਲ ਬਾਤ ਖਤਮ ਆ ਯਾਰ ਬਸ।
ਅੱਛਾ, ਸਾਰੇ ਮਰੀਜ਼ ਹੀ ਨੇ।
ਮਰੀਜ਼ ਹੀ।
ਬਹੁਤ ਬਹੁਤ ਧੰਨਵਾਦ, ਧੰਨਵਾਦ। ਤੁਹਾਡਾ ਕਾਰਡ ਤੇ ਇਲਾਜ ਹੋਇਆ ਕਿ ਤੁਸੀਂ ਪੈਸੇ ਲਾਏ ਆ?
ਨਹੀਂ ਤਾਂ ਕਾਰਡ ਤੇ ਹੋਇਆ।
ਅੱਛਾ ਜੀ, ਕਾਰਡ ਤੇ ਉਹਨਾਂ ਦਾ ਬੰਦ ਕਰਤਾ ਕਹਿੰਦੇ।
ਹਾਂ, ਉਹ ਤਾਂ ਸੀ। ਹਾਂ, ਕਾਰਡ ਗੋਡਿਆਂ ਵਾਲੇ ਨਹੀਂ ਨਾ ਚਲਾਉਂਦੇ, ਆਪਰੇਸ਼ਨ ਦਾ ਅੱਖਾਂ ਦਾ ਤਾਂ ਆਪਰੇਸ਼ਨ ਕਰੀ ਜਾਂਦੇ ਆ, ਹਾਂ, ਗੋਡਿਆਂ ਦਾ ਨਹੀਂ ਕਰਦੇ।
ਹੈਂ, ਠੀਕ ਹੈ ਜੀ, ਸ਼ੁਕਰੀਆ, ਸ਼ੁਕਰੀਆ। ਠੀਕ ਹੈ। ਹਾਂਜੀ, ਤੁਸੀਂ ਵੀ ਗੋਡਿਆਂ ਦੇ ਮਰੀਜ਼ ਆ?
ਹੋਰ।
ਸਾਰੇ ਗੋਡਿਆਂ ਦੇ ਮਰੀਜ਼ ਨੇ। ਠੀਕ ਹੈ, ਸ਼ੁਕਰੀਆ, ਧੰਨਵਾਦ।